ਬਸ ਕਰ, ਹੋ ਗਿਆ ਖਾਲੀ। ਕਦੋਂ ਦਾ ਵੇਖਣ ਡਿਆ, ਖਾਲੀ ਪੈਕਟ ਨੂੰ ਚੱਟੀਆਂ ਆਂਦੀਆਂ। ਉਹ ਕੋਈ ਚੱਜ ਦੀ ਚੀਜ਼ ਖਾ ਲਿਆ ਕਰ, ਫਲ ਫਰੂਟ ਖਾਇਆ ਕਰ, ਕੋਈ ਜੂਸ ਜਾਸ ਪੀਆ ਕਰ।
ਨਹੀਂ, ਮੈਨੂੰ ਇਹੋ ਸਵਾਦ ਲੱਗਦੇ, ਹੋਰ ਨਹੀਂ ਮੈਨੂੰ ਸਵਾਦ ਲੱਗਦਾ ਕੋਈ ਚੀਜ਼।
ਮੈਂ ਲਿਆ ਕੇ ਨਹੀਂ ਦਿਆ ਕਰਨੇ ਗਾਂਹ ਤੋਂ।
ਕਿਉਂ? ਮੰਮੀ ਨੇ ਭਲਾ ਕੀ ਕਿਹਾ ਕਿ ਜਿਹੜੀ ਚੀਜ਼ ਸਿਮਰਤ ਮੰਗਦੀ ਨਾ, ਉਹ ਚੀਜ਼ ਲਿਆ ਕੇ ਦੇਣੀ ਉਹਨੂੰ।
ਤੇ ਕੋਈ ਸਵਾਦ ਦੀ ਚੀਜ਼ ਖਾ ਨਾ।
ਤੇ ਸਵਾਦ ਦੀਆਂ ਹੀ ਆ, ਮੈਨੂੰ ਸਵਾਦ ਲੱਗਦੀ ਤੇ ਮੈਂ ਖਾ ਜਾਂਦੀ ਆ।
ਓਏ, ਇਹ ਨੀ ਚੰਗੀਆਂ ਹੈਗੀਆਂ, ਫਲ ਫਰੂਟ ਖਾਇਆ ਕਰ, ਤੈਨੂੰ ਕਿੰਨੀ ਵਾਰੀ ਕਿਹਾ।
ਉਹ ਨੀ ਮੈਨੂੰ ਸਵਾਦ ਲੱਗਦੇ।
ਗੱਲ ਹੋਰ ਸੁਣ।
ਹੂੰ।
ਉਹ ਆਂਦੇ ਤੇ ਹੈਗੇ ਆ ਵੀ ਜੋ ਕੁਝ ਆਪਾਂ ਖਾਂਦੇ ਉਹ ਬੱਚਿਆਂ ਨੂੰ ਲੱਗਦਾ ਅੰਦਰ। ਤੇ ਸਵਾਦ ਦੀਆਂ ਚੀਜ਼ਾਂ ਖਵਾ ਨਾ, ਤੂੰ ਤੇ ਹੁਣ ਤੋਂ ਵਿਗਾੜਨ ਡਈ ਉਹਨੂੰ।
ਲੈ, ਇਹ ਵੀ ਖਾਣ ਵਾਲੀ ਚੀਜ਼ਾਂ ਵਾ।
ਵੇ ਮੈਂ ਤੈਨੂੰ ਦੱਸਦਾ, ਦੁੱਧ, ਦਹੀਂ, ਘਿਓ, ਮੱਖਣ, ਪਨੀਰ, ਇਹੋ ਜਿਹੀਆਂ ਚੀਜ਼ਾਂ ਖਾ।
ਹੂੰ।
ਕੱਲ ਤੋਂ ਤੈਨੂੰ ਮੈਂ ਨਾ ਘਿਓ ਲੈ ਕੇ ਦੇਣਾ ਦੇਸੀ।
ਮੈਨੂੰ ਨਹੀਂ ਪਸੰਦ ਜੇ ਤੇ ਨਾ ਮੈਂ ਖਾਣਾ ਜੇ, ਐਵੇਂ ਖਰਚਾ ਕਰਨ ਦੀ ਕੋਈ ਲੋੜ ਨਹੀਂ।
ਐਵੇਂ ਕਿਉਂ ਨਹੀਂ? ਘੱਟੋ ਘੱਟ ਉਹਦੇ ਫਿਕਰ ਹੀ ਕਰ ਲਾ ਉਹਦੀ।
ਮੈਨੂੰ ਉਹਦੀ ਫਿਕਰ ਆ, ਆਪਾਂ ਜਿੰਨਾ ਚਿਰ ਤੱਕ ਮੇਰਾ ਮਨ ਕਰਦਾ ਨਾ ਚੀਜ਼ਾਂ ਖਾਣ ਨੂੰ, ਉਨਾ ਚਿਰ ਤੱਕ ਮੈਂ ਖਾਊਂਗੀ। ਅਜੇ ਕਿਹੜਾ ਦਿਨ ਨੇੜੇ ਆਏ ਆ, ਜਦੋਂ ਫਿਰ ਆਉਣਗੇ ਫਿਰ ਉਦੋਂ ਖਾ ਲਿਆ ਕਰੂੰਗੀ ਕੋਈ ਤਾਕਤ ਵਾਲੀ ਚੀਜ਼।
ਆਏ ਆਏ, ਸ਼ਰਮਾ ਗਈ ਮੇਰੀ ਕੂਚੂ ਕੂਚੂ।
ਬਸ ਕਰੋ ਤੁਸੀਂ, ਤੁਹਾਨੂੰ ਨਾ ਬਸ ਮੌਕਾ ਚਾਹੀਦਾ ਵਾ। ਮੇਰੀ ਗੱਲ ਸੁਣ ਲਓ, ਕਾਕਾ ਕਹਿੰਦਾ ਵਾ ਕਿ ਜਿਹੜੀ ਚੀਜ਼ ਮੰਮਾ ਨੂੰ ਪਸੰਦ ਨਾ, ਉਹ ਚੀਜ਼ ਖਾਣੀ ਉਹਨੇ।
ਹਾਂ, ਕਾਕਾ ਨਹੀਂ, ਕਾਕੀ।
ਐਵੇਂ ਕਾਕਾ ਕਹਿੰਦਾ ਵਾ।
ਕਾਕੀ ਕਹਿੰਦੀ ਹੈ।
ਕਾਕਾ ਕਹਿੰਦਾ ਵਾ ਜੀ, ਮੈਨੂੰ ਨਹੀਂ ਪਤਾ।
ਕਾਕੀ।
ਮੇਰੀ ਗੱਲ ਸੁਣ ਲਓ, ਕਾਕਾ ਕਹਿੰਦਾ ਵਾ ਕਿ ਉਹਨੇ ਚਿਪਸ, ਕੁਰਕੁਰੇ, ਨਿਊਡਲ, ਬਰਗਰ ਸਭ ਕੁਝ ਉਹਨੇ ਖਾਣਾ ਵਾ, ਠੀਕ ਆ। ਵੈਸੇ ਨਾ ਇੱਕ ਗੱਲ ਹੈਗੀ, ਕਾਕਾ ਵੇ ਸੋਚਦਾ ਹੋਣਾ ਵਾ ਕਿ ਪਾਪਾ ਤੇ ਜਮਾ ਖਿਆਲ ਨਹੀਂ ਰੱਖਦੇ ਮੰਮਾ ਦਾ, ਪਰ ਦਾਦੀ ਬਹੁਤ ਖਿਆਲ ਰੱਖਦੀ, ਜਿਹੜੀ ਚੀਜ਼ ਮੰਗਦੀ ਨਾ ਉਹ ਚੀਜ਼ ਲਿਆ ਕੇ ਦੇ ਦਿੰਦੇ ਆ।
ਉਹ ਤੇ ਗੱਲਾਂ ਆ ਨਾ, ਜਿਹੜਾ ਮੰਨ ਲਾ ਕੋਈ ਜਵਾਕ ਹੁੰਦਾ ਨਾ, ਉਹਨੂੰ ਵਿਗਾੜਨ ਦਾ ਸਭ ਤੋਂ ਹੱਥ ਜਿਹੜਾ ਦਾਦੀ ਦਾ ਹੀ ਹੁੰਦਾ।
ਹੂੰ। ਹੂੰ। ਅੱਛਾ।
ਦਾਦੀ ਲਿਆ ਲਿਆ ਦਿੰਦੀ ਚੀਜ਼ਾਂ ਉਹਨੂੰ।
ਐਵੇਂ ਇਦਾਂ ਨਹੀਂ ਹੁੰਦਾ, ਉਹ ਧਿਆਨ ਰੱਖਦੇ ਮੇਰਾ ਪੂਰਾ।
ਵਿਗਾੜਦੇ ਆ ਤੈਨੂੰ ਪੂਰਾ, ਭੂਏ ਚੜਾ ਲਿਆ।
ਮੇਰੀ ਗੱਲ ਸੁਣੋ, ਹੁਣ ਜਿੱਦਾਂ ਆਪਾਂ ਗੱਲਾਂ ਕਰਨ ਦੇ ਆ, ਕਿੰਨਾ ਵਧੀਆ ਲੱਗਣ ਦਿਆ ਮੈਨੂੰ ਕਿ ਹਾਂ ਤੁਸੀਂ ਮੇਰੇ ਨਾਲ ਜੇ, ਮੰਮੀ ਮੇਰਾ ਖਿਆਲ ਰੱਖਣ ਦੇ, ਤੁਸੀਂ ਮੇਰੇ ਨਾਲ ਖਿਆਲ ਰੱਖਣ ਦੇ ਜੇ।
ਹਾਂ। ਹੂੰ।
ਹਰਪ੍ਰੀਤ ਦੀਦੀ ਦਾ ਤੇ ਵਿਚਾਰਿਆਂ ਦਾ ਖਿਆਲ ਕਿਹਨੇ ਰੱਖਣਾ ਸੀ?
ਓਏ, ਉਹਦਾ ਖਿਆਲ ਰੱਖਣ ਵਾਲਾ ਤੇ ਬਾਹਰ ਆ।
ਇਹੋ ਤੇ ਮੈਂ ਸੋਚਦੀ ਆ, ਜਦੋਂ ਸਭ ਤੋਂ ਜ਼ਿਆਦਾ ਲੋੜ ਉਹਨਾਂ ਨੂੰ ਨਾ ਅਰਜਨ ਦੀ ਸੀ ਨਾ, ਤੇ ਉਦੋਂ ਉਹਨਾਂ ਦੇ ਕੋਲ ਨਹੀਂ ਹੈਗੇ ਸੀ, ਇੱਥੋਂ ਤੱਕ ਕਿ ਸੱਸ ਤੱਕ ਉਹਦੇ ਕੋਲ ਨਹੀਂ ਸੀ।
ਹੂੰ।
ਤੇ ਵੇਖ ਲਓ, ਇਹ ਵੀ ਕਿਤੇ ਟਾਈਮ ਹੀ ਹੁੰਦਾ ਵਾ ਨਾ। ਮੈਨੂੰ ਸੱਚੀ ਉਹਨਾਂ ਦੇ ਇਹ ਚੀਜ਼ ਨੂੰ ਲੈ ਕੇ ਬੜਾ ਦੁੱਖ ਲੱਗਦਾ ਕਦੀ ਕਦੀ।
ਦੁੱਖ ਤੇ ਹੁੰਦਾ ਹੀ ਆ। ਹੁਣ ਮੈਨੂੰ ਨਾ ਤੈਨੂੰ ਇੱਕ ਸੱਚੀ ਗੱਲ ਦੱਸਾਂ, ਪਤਾ ਨਹੀਂ ਹੁਣ ਇਹ ਗੱਲ ਹੈਗੀ ਵੀ ਆ ਕਿ ਨਹੀਂ ਵੀ ਆ, ਮੈਨੂੰ ਨਾ ਕਦੀ ਕਦੀ ਇਦਾਂ ਲੱਗਦਾ ਕਿ ਉਹਨੇ ਬਾਹਰ ਵਿਆਹ ਕਰਾਇਆ ਹੈ, ਤੇ ਫਿਰ ਮੈਂ ਸੋਚ ਲੈਂਦਾ ਵੀ ਉਹਦੀ ਮੰਮੀ ਆਂਦੇ ਸੀ ਉਹਨੇ ਬਾਹਰ ਵਿਆਹ ਕਰਾਉਣਾ ਆ। ਇਹ ਚੀਜ਼ਾਂ ਨਾ ਮੇਰੇ ਦਿਮਾਗ 'ਚ ਰੜਕਣ ਡੀਆਂ, ਘੁੰਮਦੀਆਂ ਇਹ ਚੀਜ਼ਾਂ।
ਕਰਾਉਣਾ ਵਾ, ਕਰਾਇਆ ਵਾ, ਮੈਨੂੰ ਕੁਝ ਨਹੀਂ ਸਮਝ ਲੱਗੀ।
ਪਰ ਯਾਰ ਕਹਿ ਵੀ ਨਹੀਂ ਸਕਦੇ ਕਿ ਬਾਹਰ ਵਿਆਹ ਕਰਾਇਆ ਹੈ ਕਿ ਕਰਾਉਣਾ ਹੈ, ਮੈਨੂੰ ਤਾਂ ਨਹੀਂ ਉਹ ਕੁਝ ਸਮਝ ਲੱਗਣ ਦੀ। ਵੈਸੇ ਮੈਂ ਨਾ ਇੱਕ ਚੀਜ਼ ਸੋਚਦਾ
ਕੀ?
ਕਿ ਤੇਰੀ ਮਾਮੀ ਨੇ ਜਿਹੜੀ ਆ, ਉਹਨੇ ਮਾਸਾ ਨਹੀਂ ਸੋਚਿਆ ਉਹ ਤੇ ਬੜੀ ਉਹ ਬਣਦੀ ਆ, ਮੈਂ ਇਹ ਕਰ ਦੂੰ, ਮੈਂ ਇਹ ਕਰ ਦੂੰ। ਉਹਦੇ ਦਿਮਾਗ 'ਚ ਕੀ ਆਇਆ ਹੋਊਗਾ?
ਜੀ ਹੋਣਾ ਕੀ ਆ, ਕਹਿੰਦੇ ਹੁੰਦੇ ਨਾ, ਜਦੋਂ ਔਲਾਦ ਇੱਕ ਵਾਰੀ ਜਿਹੜੀ ਚੀਜ਼ ਦੇ ਖਹਿੜੇ ਪੈ ਜੇ ਨਾ, ਤੇ ਉਹਦੀ ਪੂਰੀ ਕਰਨੀ ਪੈਂਦੀ ਇੱਛਾ।
ਨਾ, ਖਹਿੜੇ ਨਹੀਂ ਪਏ, ਲਾਲਚ, ਇਹਨਾਂ ਨੂੰ ਲਾਲਚ। ਚਲ ਉਹ ਗੱਲ ਛੱਡ ਤੂੰ। ਉਹ ਯਾਰ ਇਹ ਏਡੀ ਉਹ ਕਹਿੰਦੇ ਇਹ ਨਾ ਜ਼ਿਆਦਾ ਫੁਕਰਪੁਣੇ 'ਚ ਜ਼ਿਆਦਾ ਆਉਂਦੀ ਆ। ਹੁਣ ਵੇਖ।
ਮੈਂ ਤੁਹਾਡੀ ਨਾ ਹਰ ਗੱਲ ਨੂੰ ਸਹਿਮਤ ਆ, ਪਰ ਹਰਪ੍ਰੀਤ ਦੀਦੀ ਦੀ ਵੀ ਜਿੱਦ ਹੀ, ਮਾਂ ਪਿਓ ਉੱਥੇ ਕੀ ਕਰੂਗਾ? ਕਹਿੰਦੇ ਹੁੰਦੇ ਨਾ ਕਿ ਜਦੋਂ ਬੱਚਾ ਇਹੋ ਜਿਹੇ ਖਿਡੌਣੇ ਦੀ ਮੰਗ ਕਰ ਲੇ, ਮਾਂ ਪਿਓ ਨੂੰ ਪਤਾ ਵੀ ਹੋਵੇ ਕਿ ਇਹ ਚੀਜ਼ ਸਿਰਫ 4 ਦਿਨ ਚੱਲਣੀ ਆ, ਪਰ ਤਾਂ ਵੀ ਨਾ ਉਹਨਾਂ ਦੀ ਜਿੱਦ ਦੇ ਅਗਾੜੀ ਝੁਕਣਾ ਹੀ ਪੈਂਦਾ ਉਹਨਾਂ ਨੂੰ।
ਮੈਂ ਇਹ ਚੀਜ਼ ਦੇ ਖਿਲਾਫ ਆ। ਹੁਣ ਵੇਖ ਤੂੰ ਇੱਕ ਚੀਜ਼ ਸੋਚ, ਮੈਨੂੰ ਕਹਿਣ ਡਏ ਵੀ ਉੱਥੇ ਜਾਣਾ ਹੈ। ਤੂੰ ਦੱਸ, ਤੈਨੂੰ ਫੋਨ ਆਇਆ ਸੱਚ ਮਾਮੀ ਤੇਰੇ ਦਾ?
ਨਹੀਂ, ਫੋਨ ਤੇ ਨਹੀਂ ਮੈਨੂੰ ਆਇਆ ਉਹਨਾਂ ਦਾ ਕੋਈ।
ਫੋਨ ਤੇ ਮੈਨੂੰ ਨਹੀਂ ਆਇਆ, ਉੱਦਾਂ ਕਹਿੰਦੇ ਸੀ ਅਸੀਂ ਅੱਜ ਉੱਧਰ ਜਾਣਾ ਹੈ ਅੱਜ। ਉਹ ਇਹ ਗੱਲੋਂ ਢਿੱਲੀ ਕਿੰਨੀ ਹੋਵੇ ਆ। ਅੱਗੋਂ ਪਿੱਛੋਂ ਫੁਕਰੀਆਂ ਮਾਰਨ ਨੂੰ ਤਗੜੀ ਹੈਗੀ, ਜੇ ਹੋਰ ਕੇ ਕੰਮ 'ਚ ਬੜੀ ਤੇਜ਼ ਹੀ, ਕਿਸੇ ਦੇ ਘਰੇ ਚੁਗਲੀ ਲਾਉਣੀ ਚੱਲ, ਕਿਸੇ ਦੀ ਗੱਲ ਸੁਣਨੀ ਚੱਲ, ਤੇ ਇਹੋ ਜਿਹੇ ਕੰਮ ਨੂੰ ਢਿੱਲੀ ਪੈ ਗਈ।
ਪਰ ਨਾ ਵੇਖੋ ਨਾ, ਕੱਲ ਹਰਪ੍ਰੀਤ ਜੀ ਦੀ ਤਬੀਅਤ ਵੀ ਇੱਕਦਮ ਕਿੰਨੀ ਖਰਾਬ ਹੋ ਗਈ, ਤੇ ਫਿਰ ਵੀ ਉਹਨਾਂ ਨੂੰ ਟਾਈਮ ਤੇ ਚਾਹੀਦਾ ਵਾ ਨਾ, ਜਿੰਨਾ ਚਿਰ ਤੱਕ ਉਹ ਕਵਰ ਹੋਣਗੇ, ਠੀਕ ਹੋਣਗੇ, ਫਿਰ ਹੀ ਜਾਣਗੇ ਉੱਧਰ।
ਤੇ ਫਿਰ ਜਿੰਨਾ ਤੱਕ ਉਹਨੇ ਠੀਕ ਹੋਣਾ ਨਾ, ਓਨੇ ਤੱਕ ਉਹਦੀ ਸੱਸ ਨੇ ਨਿਕਲ ਜਾਣਾ।
ਨਹੀਂ, ਸੱਸ ਕਿੱਦਾਂ ਏਦਾਂ ਚੱਲ ਜੂਗੀ? ਤੁਸੀਂ ਆਪੇ ਤੇ ਕਿਹਾ ਹੈਗੀ ਔਰ ਕੋ 10-15 ਦਿਨ ਅਜੇ।
ਉਹ ਬਾਊ ਮੇਰੀ ਸੁਣ ਗੱਲ, 10-15 ਦਿਨ ਨਹੀਂ ਹੁਣ, 10 ਕੁ ਦਿਨ ਹੀ ਰਹਿ ਗਏ। ਮੈਂ ਉੱਥੇ ਵੀ 10 ਦਿਨ ਕਹੇ, ਤੁਸੀਂ 5 ਦਿਨ ਆਪਣੇ ਕੋਲੋਂ ਵਧਾਈ ਜਾਂਦੇ ਹੋ। ਉਸੇ ਕਰਕੇ ਉਹ ਢਿੱਲੀ ਤੁਰੀ ਫਿਰਦੀ ਆ। ਉਹਨੂੰ ਇਹ ਵੀ 15 ਦਿਨ ਹੈਗੀ ਕੋਈ ਨਹੀਂ। ਅੱਗੋਂ ਪਿੱਛੋਂ ਮੈਂ ਮੈਂ ਹੀ ਮੈਂ ਆ ਬਸ, ਉਹਦੇ 'ਚ ਨਾ ਮੈਂ ਹੰਕਾਰ।
ਮੇਰੀ ਗੱਲ ਸੁਣੋ, ਤੁਸੀਂ ਮਾਮੀ ਨੂੰ ਫੋਨ ਕਰਕੇ ਪੁੱਛੋ ਹਾਂ ਕੀ ਕਹਿੰਦੇ ਆ, ਜੇ ਤੁਸੀਂ ਨਾਲ ਚੱਲ ਜਾਓ ਉਹਨਾਂ ਨਾਲ।
ਮੈਂ ਫੋਨ ਲਾਵਾਂ?
ਹਾਂਜੀ, ਤੁਸੀਂ ਫੋਨ ਲਾ ਕੇ ਪੁੱਛੋ ਕਿ ਕੀ ਗੱਲ, ਜਾਣਾ ਨਹੀਂ ਆਪਾਂ ਉੱਧਰ, ਫਿਰ ਤੁਸੀਂ ਨਾਲ ਚੱਲ ਜਾਓ ਉਹਨਾਂ ਦੇ।
ਇੱਕ ਚੀਜ਼ ਸੋਚ।
ਕੀ?
ਅੱਗੋਂ ਪਿੱਛੋਂ ਮੈਨੂੰ ਗਾਲਾਂ ਕੱਢਦੀ ਉਹ ਕਮਲਾ ਫਲਾਣਾ ਢੀਂਗਰਾ। ਹੁਣ ਇਹਨੂੰ ਫੋਨ ਲਾਇਆ ਨਾ, ਉਹਨੇ ਮੈਨੂੰ ਪੁੱਤ ਪੁੱਤ ਕਰਨਾ ਈ।
ਉਹ ਚਲੋ, ਉਹ ਵੀ ਇੱਕ ਵੇਲਾ ਘੜੀ ਹੁੰਦਾ, ਜੋ ਬੀਤ ਗਿਆ ਸੋ ਬੀਤ ਗਿਆ। ਤੁਸੀਂ ਨਾ ਉਹ ਚੀਜ਼ਾਂ ਹੁਣ ਬਾਰ-ਬਾਰ ਸੋਚਿਆ ਨਾ ਕਰੋ। ਮੇਰੇ ਤੇ ਹੋਈਆਂ ਬੀਤੀਆਂ, ਮੈਂ ਭੁੱਲ ਗਈ ਆ, ਤੁਸੀਂ ਨਾ ਯਾਦ ਰੱਖਿਆ ਕਰੋ ਇਹ ਚੀਜ਼ਾਂ।
ਚੱਲ ਫੋਨ ਮੈਂ ਕਰ ਦਿੰਦਾ, ਪਰ ਫੋਨ ਮੈਂ ਇੱਕ ਸ਼ਰਤ ਤੇ ਕਰਨਾ।
ਕੀ ਸ਼ਰਤ?
ਜੇ ਤੂੰ ਉਹਨਾਂ ਦੀ ਟੈਨਸ਼ਨ ਲੈਣੀ ਛੱਡੇਂਗੀ। ਹੁਣ ਤੂੰ
ਵੇਖੋ ਜੀ, ਹੈ ਤੇ ਮੇਰੀ ਭੈਣ ਹੀ, ਟੈਨਸ਼ਨ ਤੇ ਹੋ ਹੀ ਜਾਂਦੀ ਹੈ।
ਯਾਰ ਮੇਰੀ ਸੁਣ ਗੱਲ, ਉਹਨਾਂ ਮਾਵਾਂ ਧੀਆਂ ਨੂੰ ਮੈਂ ਤੈਨੂੰ ਇੱਕ ਗੱਲ ਦੱਸਾਂ, ਉਹਨਾਂ ਨੂੰ ਨਹੀਂ ਇੰਨੀ ਟੈਨਸ਼ਨ ਹੈਗੀ ਜਿੰਨੀ ਤੈਨੂੰ ਹੀ। ਹੋਰ ਮਾਂ ਨਾਲ ਸੁੱਤੀਆਂ ਹੁੰਦੀਆਂ ਹੀ। ਮੈਂ ਨਾ ਕਿਤੇ ਕੱਲ, ਮੈਂ ਚੱਲ ਪੁੱਛ ਲਾਂ ਵੀ ਕੱਲ ਕਿੰਨੇ ਵਜੇ ਜਾਣਾ, ਮੈਂ ਰਾਤੀ ਫੋਨ ਲਾਇਆ, ਪਰ ਫੋਨ ਹੀ ਨਹੀਂ ਚੁੱਕਿਆ ਮਾਮੀ ਤੇਰੀ ਨੇ।
ਉਹ ਕੰਮ ਕੁਮ ਚ ਬਿਜ਼ੀ।
ਕੰਮ ਕੁਮ ਕੋਈ ਨਹੀਂ ਆ, ਘੂਕ ਸੁੱਤੀ ਪਈ ਹੋਣੀ, ਉਹਨੂੰ ਕੋਈ ਫਿਕਰ ਨਹੀਂ ਹੋਣੀ। ਵੇਖ ਮੇਰੀ ਸੁਣ ਗੱਲ, ਰਾਤੀ ਮੈਂ ਪਹਿਲਾਂ ਇੱਕ ਵਾਰੀ 1 ਕੁ ਵਜੇ ਉੱਠਿਆ, ਉਦੋਂ ਤੂੰ ਜਾਗਣ ਡਈ ਆ। ਤੇ ਮੈਂ 2-3 ਵਜੇ ਫੇਰ, ਯਾਨੀ ਕਿ ਤਿੰਨ ਵਾਰੀ ਮੈਂ ਉੱਠਿਆ ਤੇ ਤਿੰਨੇ ਵਾਰੀ ਵੇਖਿਆ ਤੇਰੀਆਂ ਅੱਖਾਂ ਖੁੱਲੀਆਂ ਸੀ। ਵੇਖ, ਤੂੰ ਟੈਨਸ਼ਨ ਇੰਨੀ ਕਿਉਂ ਲੈਣ ਡਈ ਆ? ਉਹਨਾਂ ਦੇ ਚੱਕਰ 'ਚ ਆਪਣੀ ਨਾ ਸਿਹਤ ਖਰਾਬ ਕਰ ਬਈਂ। ਘੱਟੋ ਘੱਟ ਆਪਣਾ ਨਹੀਂ, ਇਹਦਾ ਸੋਚ ਲਾ।
ਕੋਈ ਨਾ।
ਟੈਨਸ਼ਨ ਫ੍ਰੀ ਰਹਿ, ਤੈਨੂੰ ਮੈਂ ਕਿੰਨੀ ਵਾਰੀ ਕਿਹਾ।
ਫੋਨ ਮੈਂ ਲਾਉਣਾ, ਫੋਨ ਮੇਰਾ ਉੱਧਰ ਪਿਆ ਸੋਫੇ ਤੇ। ਫੋਨ ਮੈਂ ਲਾ ਲੈਣਾ, ਪਹਿਲਾਂ ਏਦਾਂ ਕਰ, ਉੱਠ।
ਕਿਉਂ?
ਦੁੱਧ ਦਾ ਗਲਾਸ ਪੀ, ਚੱਲ ਮਿੰਟ ਮਾਰ।
ਹੁਣੇ ਮੈਂ ਚਿਪਸ ਖਾਦੇ, ਮੈਂ ਨਹੀਂ ਪੀਣਾ।
ਚਿਪਸਾਂ ਨੂੰ ਬੜੀ ਤੇਜ਼ ਹੀ। ਮੈਂ ਦੁੱਧ ਦਾ ਗਲਾਸ ਮੈਂ ਆਪ ਹੀ ਪਾ ਕੇ ਲਿਆਉਣਾ ਤੇਰੇ ਵਾਸਤੇ, ਤੇ ਪੀ ਲੈ ਚੁੱਪ ਕਰਕੇ। ਧੱਕੇ ਨਾ ਪਿਉਣਾ ਮੈਂ।
ਕੌਣ ਆਇਆ? ਅਜੇ ਤੂੰ?
ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੂੰ ਤਾਂ ਪੁੱਤਰ ਬਾਅਦ ਚ ਆਇਆ ਹੀ ਨਹੀਂ, ਮੈਂ ਤੇ ਤੈਨੂੰ ਇੰਨੇ ਫੋਨ ਕੀਤੇ, ਤੂੰ ਫੋਨ ਵੀ ਨਹੀਂ ਚੁੱਕਿਆ।
ਲੈ ਆਂਟੀ, ਹੁਣ ਆ ਗਿਆ ਨਾ ਤੁਹਾਡੇ ਕੋਲ। ਫੋਨਾਂ ਦਾ ਅਸਲ 'ਚ ਪਤਾ ਨਹੀਂ ਲੱਗਾ ਮੈਨੂੰ।
ਅੱਛਾ, ਚਲੋ ਕੋਈ ਗੱਲ ਨਹੀਂ, ਆ ਜਾਓ, ਅੰਦਰ ਆ ਜਾਓ।
ਤੇ ਤੁਹਾਡੇ ਨਾ ਦਰਵਾਜ਼ੇ ਦੇ ਬਾਹਰ ਕੋਈ ਤੁਹਾਡਾ ਖਾਸ ਰਿਸ਼ਤੇਦਾਰ ਖਲੋਤਾ ਹੈ।
ਬਾਹਰ?
ਤੇ ਬੈਲ ਮਾਰਨ ਲੱਗਾ ਸੀ, ਮੈਂ ਕਿਹਾ ਚੱਲ ਨਾਲ ਹੀ ਆ ਜਾਓ, ਹੁਣ ਮੈਂ ਚੱਲਿਆ ਤੇ ਹੈਗਾ।
ਕੌਣ ਹੈ ਬਾਹਰ?
ਆਹ ਦੇਖ ਲਓ ਤੁਸੀਂ।
ਭੈਣ ਜੀ ਤੁਸੀਂ? ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਚਲੋ ਇੰਜ ਕਰ ਅਜੇ, ਤੂੰ ਪੁੱਤਰ ਉੱਧਰ ਬੈਠ, ਮੈਂ ਇਹਨਾਂ ਨੂੰ ਇੱਥੇ ਗੱਲਬਾਤ ਕਰ ਲਵਾਂ, ਬੈਠ ਜੀ ਉੱਧਰ।
ਫਿਰ ਕਿੱਦਾਂ ਜਾਵਾਂ ਮੈਂ ਉੱਧਰ?
ਪਰ ਤੇਰਾ ਨਾਮ ਅਜੇ ਤੇ ਹੈਗਾ ਨਹੀਂ, ਆਪਣਾ ਸਹੀ ਨਾਮ ਤੇ ਦੱਸ ਦੇਣਾ ਸੀ।
ਤੁਸੀਂ ਜਾਣਦੇ ਹੋ ਭੈਣ ਜੀ ਇਹਨਾਂ ਨੂੰ?
ਜਾਣਦੇ? ਤੁਹਾਨੂੰ ਹੁਣ ਮੈਂ ਕੀ ਦੱਸਾਂ, ਇਹ ਮੇਰੀ ਮਾਮੀ ਸੱਸ ਆ, ਯਾਨੀ ਕਿ ਮੇਰਾ ਨਾਂ ਅਜੇ ਨਹੀਂ ਆ, ਸੇਵਕ ਆ।
ਅੱਛਾ।
ਓਹੋ ਹੋ, ਭੈਣ ਜੀ, ਡਿੱਗਣਾ ਕਿਉਂ? ਸੇਵਕ, ਬਿਠਾ ਜਰਾ ਫੜ ਕੇ ਬਾਂਹ ਇਹਨਾਂ ਨੂੰ।
ਲੈ, ਮੈਂ ਕੁਰਸੀ ਦੂਜੀ ਵੀ ਕਿਤੇ ਰੱਖਦਾ ਇੱਥੇ।
ਨਹੀਂ, ਆ ਜਾਓ। ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਬੈਠੀ। ਆ ਜਾਓ, ਬੈਠੋ, ਬੈਠੋ। ਪਾਣੀ ਲੈ ਕੇ ਆਨੀ ਪਾਣੀ।
ਪਾਣੀ ਦੀ ਜ਼ਰੂਰਤ ਨਹੀਂ, ਪਾਣੀ ਤੇ ਹੁਣ ਤੁਸੀਂ ਪੀਣਾ ਅੱਧੇ ਅੱਧੇ ਘੰਟੇ ਬਾਅਦ। ਕੀ ਗੱਲ ਹੈ, ਇੰਨੇ ਏਸੀ 'ਚ ਪੱਖੇ ਚੱਲਣ ਦੇ ਨੇ, ਪਸੀਨਾ ਆ ਗਿਆ ਤੁਹਾਨੂੰ?
ਉਹ ਨਹੀਂ, ਵੈਸੇ ਹੀ ਇੱਕਦਮ ਰਸੋਈ ਚੋਂ ਆਈ ਸੀ ਨਾ ਮੈਂ ਕੰਮ ਕਰਕੇ।
ਫਿਰ ਕਿੱਦਾਂ ਤਿਆਰੀ ਚੱਲਣ ਦੀ ਮੇਰੀ ਕੁੜੀ ਦੀ ਭੈਣ ਜੀ, ਪਾਸਪੋਰਟ ਦੀ? ਮੈਂ ਤੁਹਾਡੀ ਪੋਤਰੀ ਦੇ ਕਾਗਜ਼ ਭੇਜਤੇ ਸੀ।
ਮਾਮੀ।
ਜਨਮ ਸਰਟੀਫਿਕੇਟ ਦੇ।
ਕਿਹੜੀ ਪੋਤਰੀ?
ਕਿਉਂ?
ਇਹਨਾਂ ਦਾ ਤੇ ਇੱਥੇ ਕੋਈ ਰਿਸ਼ਤੇਦਾਰ ਨਹੀਂ ਹੈਗਾ।
ਹਾਂ ਸੱਚ, ਤੈਨੂੰ ਇਹਨਾਂ ਨੇ ਕੀ ਕਿਹਾ ਸੀ ਕਿ ਮੁੰਡਾ ਮੇਰਾ ਵਿਆਹਿਆ ਹੀ ਨਹੀਂ ਆ।
ਕੁਵਾਰਾ।
ਸੱਚੀ ਨਹੀਂ ਵਿਆਹਿਆ ਕੋਈ? ਹੈਂ?
ਵਿਆਹਿਆ ਹੈ।
ਓਹੋ, ਮੁੰਡਾ ਵਿਆਹਿਆ ਹੈ। ਇਹਨਾਂ ਦੀ ਭੈਣ ਦਾ, ਜਿਹੜੀ ਪਿੰਡ ਰਹਿੰਦੀ ਹੈ।
ਅੱਛਾ।
ਜਿਹੜੇ ਪਿੰਡ ਪਾਣੀ ਆ ਗਿਆ ਸੀ।
ਨਾਲੇ ਹਾਂ।
ਡੁੱਬ ਕੇ ਨਹੀਂ ਮਰੀ ਤੁਹਾਡੀ ਭੈਣ?
ਮੇਰੀ ਗੱਲ ਸੁਣੋ ਭੈਣ ਜੀ, ਇਹ ਅਣਜਾਣ ਮੁੰਡਾ ਸੀ ਮੇਰੇ ਲਈ। ਮੈਂ ਕਿਉਂ ਆਪਣੇ ਘਰ ਦਾ ਰਾਜ਼ ਦੱਸਦੀ, ਹੈਂ? ਮੈਂ ਕਿਉਂ ਸਾਰੀਆਂ ਗੱਲਾਂ ਇਹਦੇ ਅੱਗੇ ਖੋਲਦੀ? ਮੈਂ ਤਾਂ ਕਰਕੇ ਇਹਨੂੰ ਨਹੀਂ ਦੱਸਿਆ ਸੱਚ ਕਿ ਅਰਜਨ ਦਾ ਵਿਆਹ ਹੋਇਆ ਏ, ਉਹਦਾ ਬੱਚਾ ਵੀ ਹੈ, ਮੈਂ ਤਾਂ ਨਹੀਂ ਦੱਸਿਆ। ਮੈਨੂੰ ਕੀ ਪਤਾ ਤੁਹਾਡਾ ਜਵਾਈ ਹੈ। ਵੇਖੋ, ਤੁਹਾਡਾ ਜਵਾਈ ਹੋਣ ਦੇ ਬਾਵਜੂਦ ਧੋਖੇ ਨਾਲ ਵੜਿਆ ਘਰ।
ਓਹੋ।
ਸਾਡਾ ਜਵਾਈ ਹੋਣ ਦੇ ਬਾਵਜੂਦ ਧੋਖੇ ਨਾਲ ਵੜਿਆ, ਸਾਡੇ ਕੁੜਮ ਹੋਣ ਦੇ ਬਾਵਜੂਦ ਮਹਾ ਧੋਖੇਬਾਜ਼, ਮਹਾ ਫਰੇਬੀ, ਹੈ ਨਾ? ਉਹ ਮੇਰੀ ਧੀ ਦੀ ਜ਼ਿੰਦਗੀ ਨਾਲ ਖੇਡ ਗਏ ਹੋ। ਉਹ ਸ਼ਰਮ ਨੂੰ ਹੱਥ ਮਾਰੋ ਥੋੜਾ ਜਿਹਾ।
ਇੱਕ ਮਿੰਟ, ਮੈਨੂੰ ਕਹਿਣ ਡਿਆ ਵੀ ਮੈਂ ਅਣਜਾਣ, ਤੇ ਜਦੋਂ 10 ਲੱਖ ਦੀ ਗੱਲ ਆਈ ਸੀ ਉਦੋਂ ਤੇ ਤੁਸੀਂ ਅੱਗੇ ਹੋਣ ਡਏ ਹੋ ਕਿ ਮੈਨੂੰ ਦੇ ਦੇ।
ਤੂੰ ਦੱਸ ਕੇ ਗਿਆ, 50 ਲੱਖ ਕਹਿਣਾ ਸੀ, ਤੇਰਾ ਤੇ ਰੋਟੀ ਪਾਣੀ ਦਾ ਇੰਤਜ਼ਾਮ ਵੀ ਇੱਥੇ ਹੋਣਾ ਸੀ।
ਮੰਮੀ।
ਜਦ ਤੱਕ ਤੇਰੇ ਖਿੱਸੇ ਚੋਂ ਕਢਾ ਨਾ ਲੈਂਦੇ।
ਮੇਰੀ ਗੱਲ ਸੁਣੋ, ਜੇ ਮੈਂ 50 ਕਹਿ ਦਿੰਨਾ ਨਾ, ਇਹਨਾਂ ਨੇ ਫਿਰ ਨਾ ਅਰਜਨ ਬਾਹਰ ਹੀ ਵਿਆਹ ਦੱਸ ਦੇਣਾ ਸੀ। ਹੁਣ ਮੈਂ ਖੋਲਾਂ ਪੋਲ?
ਨਹੀਂ, ਉਹ ਵਿਆਹਿਆ ਹੀ ਨਹੀਂ, ਇੱਥੇ ਵਿਆਹਿਆ ਤੇ ਇੱਥੇ ਵਿਆਹਿਆ ਕਹੂੰਗੀ ਹੁਣ ਮੈਂ ਉਹਨਾਂ ਦੇ ਸਾਹਮਣੇ ਹੁਣ।
ਮੇਰੀ ਗੱਲ
ਕਿੱਥੇ ਤੁਹਾਡੀ ਨੂੰਹ? ਕਿੱਥੇ ਪੋਤਰੀ? ਆ ਮੇਰੇ ਕੋਲ।
ਹਾਂ, ਤੁਹਾਡੇ ਕੋਲ ਹੀ ਹੈ।
ਕਿੱਥੇ ਤੁਹਾਡੀ ਬਰਾਦਰੀ? ਕਿਹੜੀ ਤੁਹਾਡੀ ਰਿਸ਼ਤੇਦਾਰਨੀ? ਕੋਈ ਦੱਸੋ ਮੈਨੂੰ, ਕੋਈ ਹੈਗੀ ਹੈ? ਕੋਈ ਦੁੱਖ ਦੀ ਨਹੀਂ, ਕੋਈ ਸੁੱਖ ਦੀ ਨਹੀਂ ਭਾਈਵਾਲ। ਉਹ ਕਿਹੜੇ ਤੁਸੀਂ ਭੋਰੇ ਚੋਂ ਨਿਕਲ ਕੇ ਬਾਹਰ ਆਏ ਹੋ, ਜਿਹੜੀ ਮੇਰੀ ਕੁੜੀ ਦੇ ਮੱਥੇ ਟੱਕਰ ਗਏ ਹੋ? ਜ਼ਿੰਦਗੀ ਖਰਾਬ ਕਰਕੇ ਰੱਖਤੀ ਮੇਰੀ ਕੁੜੀ ਦੀ। ਪਤਾ ਤੁਹਾਨੂੰ ਉਹਦਾ ਕੀ ਹਾਲ ਹੈ? ਪਤਾ ਨਾ ਇਸ ਹਾਲਤ ਵਿੱਚ ਇੱਕ ਧੀ ਦੇ ਉੱਤੇ ਕੀ ਬੀਤਦੀ, ਜਦੋਂ ਉਹਦਾ ਬੰਦਾ ਕੋਲ ਨਾ ਹੋਵੇ, ਤਾਂ ਇੱਕ ਬੱਚਾ ਉਹਦਾ ਜਿੰਦਾ ਤੇ ਦੂਜਾ ਦੁਨੀਆ 'ਚ ਨਾ ਰਿਹਾ ਹੋਵੇ। ਉਹ ਤੂੰ ਖੁਦ ਔਰਤ ਹੈਗੀ ਐ, ਤੈਨੂੰ ਸ਼ਰਮ ਨਹੀਂ ਆਈ ਦੂਸਰੀ ਔਰਤ ਨਾਲ ਬੇਈਮਾਨੀ ਕਰਨ ਲੱਗਿਆ? ਮਾਂ ਹੈ ਤੂੰ ਵੀ, ਮੈਂ ਮਾਂ ਵਾਂ, ਉਹ ਮਾਂ ਬਣ ਗਈ ਐ। ਤੇਰੇ ਦਿਲ 'ਚ ਜਰਾ ਹੀ ਨਾ ਰਹਿਮ ਨਹੀਂ ਆਇਆ ਆਪਣੀ ਨੂੰਹ ਵਾਸਤੇ?
ਮੈਂ ਭੈਣ ਜੀ ਗਈ ਸੀ ਨਾ ਲੈਣ, ਆਪਣੀ ਨੂੰਹ ਨੂੰ ਹੀ ਘਰ ਲੈਣ ਗਈ ਸੀ।
ਓਹੋ, ਹੁਣ ਮੈਂ ਲੈ ਕੇ ਆਵਾਂ ਫਿਰ ਉਹਨੂੰ?
ਹਾਂ, ਲੈ ਆਓ।
ਫਿਰ ਪੱਕੀ ਰੱਖੋਗੇ ਇੱਥੇ?
ਹਾਂ।
ਤੇ ਆਪਾਂ ਜਿਹੜਾ 15 ਕੁ ਦਿਨਾਂ ਨੂੰ ਬਾਹਰ ਜਾਣਾ ਸੀ, ਉਹਦਾ ਕੀ ਬਣਿਆ?
ਉਹ ਤਾਂ ਮੈਂ ਤੈਨੂੰ ਝੂਠ ਬੋਲਿਆ ਸੀ ਵੀ ਪੈਸੇ ਦੇ ਜਾਏਗਾ, ਮੈਨੂੰ ਫੜਾ ਜਾਏਗਾ।
ਤੇ ਜੇ ਮੈਂ ਤੁਹਾਨੂੰ ਜਿਨ੍ਹਾਂ ਦੇ ਥਰੂ ਤੁਸੀਂ ਜਾਣਾ ਸੀ ਉਹਨਾਂ ਨਾਲ ਮਿਲਵਾ ਦਾਂ, ਉੱਥੋਂ ਕਾਗਜ਼ ਪੱਤਰ ਤੁਹਾਡੇ ਫੜ ਕੇ ਲਿਆਦਾ ਫੇਰ?
ਭੈਣ ਜੀ, ਅੱਖਾਂ ਨਾ ਨੀਵੀਆਂ ਕਰਕੇ ਨਹੀਂ ਕੁਛ ਬਣਨਾ। ਵੇਖੋ, ਮੈਂ ਫੇਰ ਨਰਮੀ 'ਚ ਇੱਕ ਗੱਲ ਕਹਿਣ ਲੱਗੀ ਆ, ਬੰਦਾ ਬੰਦਾ ਗਲਤੀਆਂ ਕਰ ਜਾਂਦਾ ਵੈ, ਕਿਤੇ ਵੀ ਗਲਤੀ ਹੋ ਜਾਂਦੀ ਹੈ, ਤੁਹਾਡੀਆਂ ਸਾਰੀਆਂ ਗਲਤੀਆਂ ਇੱਕ ਪਾਸੇ ਰਹਿ ਜਾਣਗੀਆਂ। ਅਰਜਨ ਨੂੰ ਆਪਣੇ ਫੋਨ ਤੋਂ ਫੋਨ ਲਾਓ, ਉਹਨੂੰ ਕਹੋ ਮੇਰੇ ਨਾਲ ਗੱਲ ਕਰੇ, ਮੇਰੀ ਕੁੜੀ ਨਾਲ ਗੱਲ ਕਰੇ, ਇੱਥੇ ਵਾਪਸ ਆਉਣ ਦੀ ਟਿਕਟ ਕਦੋਂ ਕਰੇਗਾ, ਇਹ ਦੱਸੇ।
ਤੁਹਾਡੇ ਨਾਲ ਗੱਲ ਕਿਉਂ ਕਰਨੀ? ਤੇ ਮੇਰੀ ਇੱਕ ਕੰਨ ਖੋਲ ਕੇ ਗੱਲ ਤੁਸੀਂ ਵੀ ਸੁਣ ਲਓ, ਕਿਸੇ ਬਹਾਨੇ ਨਾਲ ਅਰਜਨ ਨੂੰ ਇੱਥੇ ਬੁਲਾ ਦੋਗੇ ਤੇ ਚੰਗੇ ਰਹੋਗੇ, ਤੇ ਉਹਨੂੰ ਸਾਡੇ ਬਾਰੇ ਨਾ ਪਤਾ ਲੱਗੇ ਕਿ ਅਸੀਂ ਤੁਹਾਨੂੰ ਕਿਹਾ ਹੈ। ਨਾਲੇ ਹਾਂ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਤੇ ਕਿਹਾ ਸੀ ਵੀ ਅਰਜਨ ਮੇਰਾ ਕੁਵਾਰਾ ਹੈ, ਤੇ ਮੈਨੂੰ ਸੁਣਨ ਚ ਆਇਆ ਬਾਹਰ ਉਹਦਾ ਵਿਆਹ ਹੋਇਆ।
ਕੋਈ ਵਿਆਹ ਨਹੀਂ ਹੋਇਆ ਉਹਦਾ ਬਾਹਰ।
ਤੇ ਜੇ ਮੈਂ ਤੁਹਾਨੂੰ ਫੋਟੋਆਂ ਵਿਖਾਤੀਆਂ?
ਲੈ, ਮੇਰੇ 'ਚ ਚਲਾਇਆ ਤੇਰਾ ਤੀਰ ਲੱਗ ਗਿਆ ਈ। ਮਤਲਬ ਅਰਜਨ ਦਾ ਬਾਹਰ ਵਿਆਹ ਹੈ?
ਸੱਚੀ ਹੋਇਆ ਨਾ? ਮੈਂ ਤਾਂ ਝੂਠ ਹੀ ਬੋਲਿਆ।
ਅਰਜਨ ਦਾ ਬਾਹਰ ਵਿਆਹ ਹੈ ਭੈਣ ਜੀ?
ਨਹੀਂ ਹੋਇਆ, ਨਹੀਂ
ਆ ਲੈ, ਹੁਣ ਨਹੀਂ ਹੋਇਆ।
ਉਹ ਕੀ ਇਤਬਾਰ ਕਰਨਾ ਹੈ ਜਨਾਨੀ ਤੇ? ਮੈਂ ਨਾ ਤੁਹਾਡੀ ਥਾਣੇ ਕੰਪਲੇਂਟ ਕਰਨੀ ਜੇ।
ਉਹ ਨਹੀਂ ਭੈਣ ਜੀ, ਬਹਿ ਕੇ ਗੱਲ ਕਰਦੇ ਪਏ ਆ ਨਾ, ਤੇ ਆਪ ਥਾਣੇ ਤੱਕ ਜਾਣ ਦਾ ਕੀ ਮਤਲਬ?
ਫਿਰ ਏਦਾਂ ਕਰੋ, ਜੇ ਬਹਿ ਕੇ ਗੱਲ ਕਰਨੀ ਆ, ਅਰਜਨ ਨੂੰ ਬੁਲਾਓ ਇੱਥੇ।
ਕਰੋ ਆਪਣੇ ਮੁੰਡੇ ਨੂੰ ਫੋਨ, ਲੋ, ਐਸੇ ਤੋਂ ਹੀ ਕਰੋ।
ਆਵੇ ਵਾਪਸ।
ਸ਼ਾਇਦ ਚੁੱਕ ਲਵੇ। ਦੇਖੋ, ਚੁੱਕਦਾ ਸਾਡਾ ਨੰਬਰ? ਸਾਡਾ ਤਾਂ ਨੰਬਰ ਹੀ ਨਹੀਂ ਉਹ ਚੁੱਕਦਾ। ਲੋ, ਲਾ ਲਓ, ਲੱਗੇ ਰਹੋ ਘੰਟਾ, ਪੌਣਾ ਘੰਟਾ, ਐਂਡ ਸੁੱਚ ਆਫ ਕਰ ਦੇਗਾ। ਤੇ ਮੈਂ ਨਾ ਸੇਵਕ ਸੱਚ ਜਾਣੇ, ਇੱਕ ਗੱਲ ਪੱਕੀ ਹੂੰ, ਨੰਬਰ ਉਹਨੇ ਤਾਂ ਦੂਜਾ ਵੀ ਰੱਖਿਆ ਹੀ। ਸਾਡੇ ਵਾਰੀ ਉਹ ਸੁੱਚ ਬੰਦ ਕਰ ਦਿੰਦਾ ਹੈ, ਤੇ ਮਾਂ ਨਾ ਲੱਗਾ ਰਹਿੰਦਾ ਗੱਲਾਂ। ਕਰੋ ਆਪਣੇ ਫੋਨ ਤੋਂ ਉਹਨੂੰ ਫੋਨ।
ਮੈਂ ਤੁਹਾਨੂੰ ਦੱਸਦਾ, ਨੰਬਰ ਦੂਜਾ ਰੱਖਿਆ ਨਾ, ਤੁਹਾਨੂੰ ਮੈਂ ਆਪਣਾ ਨੰਬਰ ਦੇ ਕੇ ਗਿਆ ਹਾਂ ਨਾ, ਤੇ ਮੇਰੇ ਨੰਬਰ ਤੇ ਬਾਹਰੋਂ ਮਿਸ ਕਾਲਾਂ ਆਈਆਂ। ਦੂਜਾ ਨੰਬਰ ਉਹ ਆ।
ਨਹੀਂ ਸੇਵਕ, ਜਿਹੜੇ ਤੇਰੇ ਨੰਬਰ ਤੇ ਆਈਆਂ ਸੀ, ਉਹ ਇਹੀ ਨੰਬਰ ਹੈਗਾ ਵਾ। ਅਸੀਂ ਨੰਬਰ ਵੇਖ ਲਿਆ ਸੀ।
ਚਲੋ ਫਿਰ ਲਾਓ ਆਪਣੇ ਫੋਨ ਤੋਂ ਫੋਨ।
ਮੇਰੀ ਗੱਲ ਸੁਣੋ ਭੈਣ ਜੀ, ਫੋਨ ਉਹੀ ਹੈ, ਨੰਬਰ ਨਹੀਂ ਚੇਂਜ ਹੋਇਆ। ਤੇ ਉਹ ਫੋਨ ਉਹਨੇ ਇਸ ਵੇਲੇ ਨਹੀਂ ਚੁੱਕਣਾ। ਇਸ ਵੇਲੇ ਉੱਥੇ ਆਪਣੇ ਇੱਥੇ ਸ਼ਾਮ ਪੈ ਗਈ ਹੈ ਨਾ, ਤੇ ਉੱਥੇ ਅੱਧੀ ਰਾਤ ਹੈ, ਠੀਕ ਹੈ? ਤੇ ਉਹਨੇ ਇਸ ਵੇਲੇ ਨਹੀਂ ਚੁੱਕਣਾ। ਤੇ ਤੁਹਾਨੂੰ ਮੈਂ ਦੱਸਦੀ ਆ, ਨਾ ਮੇਰਾ ਮੁੰਡਾ ਬਾਹਰ ਵਿਆਹਿਆ ਜੇ ਕਿਤੇ, ਤੇ ਨਾ ਹੀ ਮਤਲਬ ਉਹਦਾ ਕਿਤੇ ਹੋਰ ਵੀ ਆਪਾਂ ਰਿਸ਼ਤਾ ਵੇਖਦੇ ਪਏ ਆ ਜਾਂ ਕਰਨਾ ਹੈ ਜਾਂ ਕੁਛ ਇਹੋ ਜਿਹਾ ਕੁਛ ਨਹੀਂ। ਨਾ ਹੀ ਮੈਂ ਬਾਹਰ ਨਾ ਹੀ ਮੈਂ ਬਾਹਰ ਜਾਣਾ, ਮੈਂ ਜਾਊਂਗੀ ਤੇ ਹਰਪ੍ਰੀਤ ਦੇ ਨਾਲ ਜਾਊਂਗੀ, ਹੈਂ।
ਤਿਆਰੀ ਹੈ।
ਤੇ ਮੈਂ ਹੁਣ ਕੀ ਦੱਸਾਂ ਤੁਹਾਨੂੰ, ਮੇਰਾ ਮੁੰਡਾ ਨਾ ਬੜੀ ਬੁਰੀ ਤਰ੍ਹਾਂ ਫਸ ਗਿਆ, ਟਰਾਂਸਪੋਰਟ ਦੇ ਕੰਮ 'ਚ ਗਿਆ ਸੀ ਨਾ।
ਲੋ ਸੇਵਕ ਜੀ, ਸੁਣ ਲਓ ਬੇਟਾ ਜੀ ਹੋਰ ਗੱਲ, ਫਸ ਗਿਆ?
ਹਾਂ, ਉਹਨੇ ਦੋ ਟਰੱਕਾਂ ਦਾ ਪਹਿਲੇ ਪੇਮੈਂਟ ਕੀਤੀ ਹੋਈ ਸੀ ਨਾ, ਤੇ ਉਹਨੂੰ ਕਿਸੇ ਨੇ ਪੱਲਾ ਨਹੀਂ ਫੜਾਇਆ, ਉਹ ਭੱਜ ਗਏ। ਤੇ ਹੁਣ ਉਹ ਕਹਿੰਦਾ, "ਮੰਮੀ ਪੈਸੇ ਭੇਜੋ।" ਹੁਣ ਮੈਂ 50 ਲੱਖ ਦਾ ਇੰਤਜ਼ਾਮ ਕਰਦੀ ਪਈ, ਮੈਂ ਪ੍ਰਾਪਰਟੀ ਵੀ ਆਪਣੀ ਵੇਚਣੀ ਲਾਈ।
ਇਹ ਪ੍ਰਾਪਰਟੀ ਆਪਣੀ?
ਸੇਵਕ, ਚੋਰਾਂ ਨੂੰ ਮੋਰ ਪੈ ਗਏ।
ਪ੍ਰਾਪਰਟੀ ਆਪਣੀ।
ਪ੍ਰਾਪਰਟੀ ਵੇਚਣ ਲੱਗੇ ਹੋ? ਮੇਰੀ ਕੁੜੀ ਦਾ ਕੀ ਸੋਚਿਆ ਜੇ?
ਹਾਂ, ਤੇ ਤੁਹਾਡੀ ਕੁੜੀ ਨੂੰ ਨਾਲ ਲੈ ਕੇ ਫੇਰ ਜਾਊਂਗੀ, ਜਾਂ ਮੁੰਡਾ ਇੱਥੇ ਆਏਗਾ ਤੇ ਜਾਂ ਫਿਰ ਮੈਂ ਉਹਨੂੰ ਹਰਪ੍ਰੀਤ ਨੂੰ ਲੈ ਕੇ ਨਾਲ ਬਾਹਰ ਜਾਊਂਗੀ।
ਮੇਰੀ ਗੱਲ ਸੁਣੋ ਫਿਰ, ਜੇ ਤੁਸੀਂ ਹਰਪ੍ਰੀਤ ਨੂੰ ਨਾਲ ਲੈ ਕੇ ਜਾਣਾ ਆ, ਤੇ ਤੁਸੀਂ ਆਪਣੇ ਕਾਗਜ਼ ਕੱਲੀ ਦੇ ਕਿਉਂ ਲਾਏ ਜੇ?
ਏਦਾਂ ਨਹੀਂ ਜਾਂਦਾ। ਨਹੀਂ ਨਹੀਂ, ਮੈਂ ਦੇ ਕੇ ਆਈ ਹੋਈ ਹਾਂ ਬੱਚੇ ਦਾ ਵੀ ਬਰਥ ਸਰਟੀਫਿਕੇਟ।
ਉਹ ਮੁੰਡਾ ਸਾਰਾ ਕੁਝ ਪਤਾ ਕਰਕੇ ਆਇਆ ਜੇ।
ਮੈਂ ਨਿਆਣਾ ਨਹੀਂ ਆ, ਸਾਰੀ ਡਿਟੇਲ ਲੈ ਕੇ ਆਇਆ ਮੈਂ। ਨਾਲੇ ਹਾਂ ਮਾਮੀ, ਕਿੰਨੇ ਪੈਸੇ ਦਿੱਤੇ ਇਹਨਾਂ ਨੂੰ ਤੁਸੀਂ?
22 ਲੱਖ ਰੁਪਈਆ।
ਤੇ 22 ਲੱਖ ਮੈਂ ਸੁਣਿਆ ਤੁਸੀਂ ਉਹ ਜਿਹੜੀ ਬਾਹਰ ਕੁੜੀ ਨਾਲ ਵਿਆਹ ਕਰਾਇਆ ਉਹਨੂੰ ਦਿੱਤਾ।
ਕਿਹੜੀ ਕੁੜੀ? ਕੋਈ ਕੁੜੀ ਨਹੀਂ
ਤੇ ਜੇ ਮੈਂ ਅੱਗੇ ਫੋਟੋ ਰੱਖਤੀ?
ਰੱਖ ਦੇ।
ਸਾਹਮਣੇ ਮੁਕਰਨ ਦੇ ਭਰਾ।
ਹੈ ਹੀ ਨਹੀਂ ਕੋਈ ਭੈਣ ਜੀ, ਤੁਸੀਂ ਕੀ ਗੱਲਾਂ ਕਰਦੇ ਹੋ? ਕੋਈ ਕੁੜੀ ਨਹੀਂ ਇਹੋ ਜਿਹੀ ਜਿਹਦੇ ਨਾਲ ਰਿਸ਼ਤਾ ਹੋਇਆ ਜਾਂ ਵਿਆਹ ਹੋਇਆ।
ਆਪਣੇ ਥਾਣੇ ਤੇ ਰਿਪੋਰਟ ਦਿਓ।
ਇਹਨਾਂ ਭੈਣ ਜੀ ਉਹਨਾਂ ਦਾ ਨਾ ਸਭ ਤੋਂ ਪਹਿਲਾਂ ਪਾਸਪੋਰਟ ਜ਼ਬਤ ਕਰਵਾਓ।
ਉਹ ਰਿਪੋਰਟ ਤੇ ਮੈਂ ਪਹਿਲਾਂ ਦੇ ਦਿੱਤੀ, ਪੁਲਿਸ ਆਉਣੀ ਵਾਲੀ ਹੈ ਨਾਲ।
ਸਾਡਾ ਪਾਸਪੋਰਟ ਜ਼ਬਤ ਹੋਏਗਾ, ਤੁਸੀਂ ਤਾਂ ਕਿਤੇ ਹਿੱਲ ਡੋਲ ਨਹੀਂ ਕਰਦੇ।
ਨਾਲੇ ਹਾਂ।
ਤੇ ਦੂਜੀ ਗੱਲ, ਤੁਹਾਡੇ ਤੇ ਪੂਰੀ ਨਿਗਰਾਨੀ ਰਹੇਗੀ।
ਮਾਮੀ, ਨਿਗਰਾਨੀ ਤੇ ਰਹੂਗੀ, ਤੇ ਜੇ ਮੈਂ ਵਕੀਲ ਚੱਜ ਦਾ ਕਰਾ ਕੇ ਕੇਸ ਕਰਵਾਤਾ ਨਾ, ਤੇ ਤੁਹਾਡਾ ਮੁੰਡਾ ਬਾਹਰੋਂ ਗੋਲੀ ਵਾਂਗੂ ਆਊਗਾ ਇੱਥੇ, ਇਹ ਮੈਂ ਤੁਹਾਨੂੰ ਦੱਸਤਾ ਜੇ।
ਇਹਨਾਂ ਨੇ ਪਤਾ ਕੀ ਸੋਚਿਆ ਸੀ, ਬਈ ਇਹ ਇਕੱਲੀ ਜਨਾਨੀ ਬੋਲਦੀ ਰਹਿੰਦੀ, ਇਹ ਕੀ ਕਰ ਲੇਗੀ, ਖਸਮ ਦਾ ਤਾਂ ਇੱਥੇ ਹੈਗਾ ਨਹੀਂ, ਕੁੜੀ ਇਹਦੀ ਬਾਲ ਲੈ ਕੇ ਗੋਦੀ 'ਚ ਬੈਠੀ ਹੋਈ ਇਹਨੂੰ ਸਾਂਭੇਗੀ, ਸਾਡੇ ਵੱਲ ਧਿਆਨ ਨਹੀਂ ਜਾਏਗਾ। ਉਹ ਕਿਤੇ ਨਾ ਕਿਤੇ ਨਾ ਬੰਦੇ ਦੇ ਕਿਤੇ ਕਰਮ ਚੰਗੇ ਨਾਲ ਜੁੜੇ ਹੁੰਦੇ ਨੇ। ਮੈਂ ਭਾਗਾਂ ਵਾਲੀ ਆ ਕਿ ਉਹ ਕੁੜੀ ਨੂੰ ਪਾਲਿਆ, ਅੱਗੋਂ ਉਹਦਾ ਬੰਦਾ ਸਾਥ ਦੇਣ ਵਾਲਾ ਖਲੋਤਾ ਹੈ। ਮੈਂ ਨਸੀਬਾਂ ਵਾਲੀ ਸਮਝਦੀ ਆ ਕਿ ਮੈਨੂੰ ਮੇਰਾ ਸਗਾ ਜਵਾਈ ਦਾ ਚੱਜਦਾ ਨਹੀਂ ਮਿਲਿਆ, ਪਰ ਮੈਨੂੰ ਇਧਰੋਂ ਚੰਗਾ ਮਿਲ ਗਿਆ। ਮੇਰੇ ਦੁੱਖ 'ਚ ਦੁੱਖ ਸਮਝਦਾ ਹੈ, ਮੇਰੀ ਖੁਸ਼ੀ ਨੂੰ ਖੁਸ਼ੀ ਸਮਝਦਾ ਹੈ, ਮੇਰੇ ਨਾਲ ਤੁਰਦਾ ਫਿਰਦਾ ਪਿਆ ਹੈ। ਮੈਂ ਲੱਖ ਉਹਨਾਂ ਨਾਲ ਚੰਗਾ ਨਾ ਕੀਤਾ ਹੋਵੇ, ਪਰ ਅੱਜ ਉਹ ਮੇਰੇ ਨਾਲ ਖਲੋਤੇ ਹੋਏ ਨੇ। ਸਾਰਾ ਕੁਝ ਮੁੰਡਾ ਪਤਾ ਕਰਨ ਡਿਆ ਹੈ। ਮੈਨੂੰ ਏਦਾਂ ਲੱਗਦਾ ਮੇਰਾ ਆਪਣਾ ਮੁੰਡਾ ਪਤਾ ਕਰਨ ਡਿਆ ਹੈ। ਉਹ ਅਸੀਂ ਤਾਂ ਭੁੱਲ ਕੇ ਨਾ ਕਿਸੇ ਨੇ ਇਹੋ ਜਿਹਾ ਧੋਖਾ ਕਰੀਏ ਜਿਹੜਾ ਤੁਸੀਂ ਕਰਤਾ ਵੈ।
ਵਾਹ ਭੈਣ ਜੀ ਵਾਹ, ਇਹ ਉਹ ਮੁੰਡਾ ਹੈ ਜਿਹਦਾ ਰਿਸ਼ਤਾ ਤੁਸੀਂ ਕੀਤਾ ਸੀ, ਹੈਂ? ਕਮਲੇ ਦੇ ਲੜ ਲਾਈ ਸੀਗੀ, ਇਹ ਉਹ ਕਮਲਾ ਜਵਾਈ ਹੈ? ਇਹ ਇਨਵੈਸਟੀਗੇਸ਼ਨ ਕਰ ਰਿਹਾ ਹੈ।
ਮੇਰੀ ਗੱਲ ਸੁਣ ਲਓ ਧਿਆਨ ਨਾਲ।
ਮੈਨੂੰ ਹਰਪ੍ਰੀਤ ਨੇ ਦੱਸਿਆ ਸੀ, ਮੈਂ ਉਹਨੂੰ ਕਿਹਾ ਸੀਗਾ ਕਿ ਹਰਪ੍ਰੀਤ ਪੁੱਤਰ, ਤੇਰੀ ਭੈਣ ਨਹੀਂ ਆਈ ਕਦੀ, ਤੇਰਾ ਜੀਜਾ ਨਹੀਂ ਆਇਆ ਕਦੀ। ਉਹਨੇ ਅੱਗੋਂ ਕਿਹਾ ਸੀ, ਉਹ ਨਹੀਂ ਇਸ ਘਰ 'ਚ ਲਿਆਉਣ ਲਾਇਕ ਹੈਗੇ, ਹੈਂ, ਉਹ ਮੇਰੀ ਭੈਣ ਹੀ ਨਹੀਂ ਹੈਗੀ। ਉਹ ਤਾਂ ਚਲੋ ਭੂਆ ਦੀ ਕੁੜੀ ਅਸੀਂ ਪਾਲੀ ਆ, ਪਰ ਹੈ ਨਹੀਂ ਸਾਡੇ ਵਰਤ ਵਰਤਾ ਉਹਨਾਂ ਨਾਲ। ਉਹ ਤਾਂ ਕਮਲਾ ਏ, ਉਹਨੂੰ ਥੋੜੀ ਅਸੀਂ ਘਰ 'ਚ ਵਾੜ ਲਾਂਗੇ। ਤੇ ਅੱਜ ਉਹ ਤੁਹਾਡਾ ਪੁੱਤਰ ਬਣ ਗਿਆ ਇਨਵੈਸਟੀਗੇਸ਼ਨ 'ਚ।
ਕੱਲ ਵੀ ਸੀ, ਅੱਜ ਵੀ ਹੈ।
ਕੱਲ ਕਦੋਂ ਸੀ?
ਪਰ ਮੇਰੀ ਧੀ ਨੇ ਨਾ ਉਹਨੂੰ ਠੀਕ ਕਰਤਾ ਹੈ। ਤੇ ਅੱਜ ਉਹੀ ਕਮਲਾ ਜਵਾਈ ਸਿਆਣਾ ਪੁੱਤ ਬਣ ਕੇ ਨਾ ਆਪਣੀ ਭੈਣ ਦਾ ਘਰ ਵੇਖਣ ਡਿਆ ਵਾ ਕਿ ਕਿੱਦਾਂ ਉਹਦਾ ਨੋਚ ਪੋਚ ਕੀਤੀ ਹੋਈ ਹੈ।
ਆਂਟੀ, ਇੱਕ ਗੱਲ ਹੋਰ ਸੁਣ ਲਓ, ਇਹ ਸਾਡਾ ਘਰੇਲੂ ਮਸਲਾ ਹੈ, ਇਹਦੇ ਵਿੱਚ ਦਖਲਅੰਦਾਜ਼ੀ ਕਰਨ ਦੀ ਲੋੜ ਹੀ ਨਹੀਂ। ਆਹ ਮੁੱਦੇ ਤੇ ਆਓ ਨਾਲੇ। ਹਾਂ।
ਪਰਿਵਾਰਿਕ ਮਸਲੇ ਦੇ ਵਿੱਚ ਪੁੱਤਰ ਤੂੰ ਵੀ ਵਿੱਚ ਹੀ ਆਨਾ ਹੈ।
ਫਿਰ ਮੈਂ ਇੱਕ ਗੱਲ ਹੋਰ ਕਹਿਣਾ ਹੈਗਾ ਹੀ ਕਮਲਾ ਮੈਂ, ਇਸੇ ਕਮਲੇ ਨੇ ਤੁਹਾਡੇ ਮੁੰਡੇ ਦੀ ਇਨਵੈਸਟੀਗੇਸ਼ਨ ਕਰਤੀ ਕਿ ਨਹੀਂ? ਇਸੇ ਕਮਲੇ ਨੇ ਤੁਹਾਡੇ ਘਰ ਆ ਕੇ ਇਹ ਸਾਬਿਤ ਕਰਤਾ ਨਾ ਕਿ ਤੁਸੀਂ ਧੋਖਾ ਕੀਤਾ ਹਰਪ੍ਰੀਤ ਨਾਲ, ਜ਼ਿੰਦਗੀ ਬਰਬਾਦ ਕੀਤੀ ਉਹਦੀ।
ਮੈਂ ਤਾਂ ਅੱਜ ਵੀ ਕਹਿੰਨੀ ਨਹੀਂ ਧੋਖਾ ਕੀਤਾ।
ਅੱਛਾ।
ਉਹ ਤੁਸੀਂ ਕੀ ਕਹੋਗੇ, ਕੀ ਸੱਚ ਬੋਲਣ ਜੋਗੇ ਰਹਿ ਗਏ ਹੋ? ਮੇਰੇ ਕੋਲ ਨਾ ਕੋਈ ਮਾੜਾ ਸ਼ਬਦ ਨਾ ਮੂੰਹੋਂ ਕਢਵਾ।
ਮਾਮੀ, ਇੱਕ ਗੱਲ ਹੈ।
ਮੈਂ ਕੁੜੀ ਵਸਾਣੀ ਐ ਇਸ ਘਰ 'ਚ, ਤਾਂ ਨਹੀਂ ਕਹਿੰਦੀ। ਨਹੀਂ ਤੇ ਨਾ ਸੇਵਕ, ਸਾਰੀ ਰਿਸ਼ਤੇਦਾਰੀ ਜਾਣਦੀ ਹੈ ਮੈਨੂੰ, ਮੈਂ ਗੁੱਤ ਨੂੰ ਵੱਲ ਦੇਣਾ ਚੰਗੀ ਤਰ੍ਹਾਂ ਜਾਣਦੀ ਆ।
ਉਹ ਕੀ ਇਹਨਾਂ ਨੇ ਇੱਕ ਜਾਇਦਾਦ ਜਾਇਦਾਦ ਲਾਈ, ਅਸੀਂ ਆਪਣੀ ਪ੍ਰਾਪਰਟੀ ਵੇਚਤੀ। ਜਿੰਨੀ ਕੁ ਤੁਹਾਡੀ ਪ੍ਰਾਪਰਟੀ ਆ ਨਾ, ਇਹਦੋਂ ਦੁੱਗਣੀ ਮੇਰੀ ਆਪਣੀ ਆ ਇਸੇ ਕਮਲੇ ਦੀ। ਇਹਦਾ ਮਾਨ ਨਾ ਕਰੋ। ਨਾਲੇ ਹਾਂ, ਪ੍ਰਾਪਰਟੀ ਦੀ ਗੱਲ ਆ ਗਈ ਸੱਚ, ਤੁਸੀਂ ਤੇ ਕਹਿੰਦੇ ਕਿੰਨੇ ਕਿੱਲੇ ਦੱਸਿਆ ਸੀ?
ਪਤਾ ਨਹੀਂ ਕਿੰਨੇ ਕਿੱਲੇ, 10 ਕਿੱਲੇ ਲੱਗਦੇ ਨੇ।
10 ਕਿੱਲੇ ਲੱਗਦੇ ਸੀ ਤੇ 10 ਕਿੱਲਿਆਂ ਵਿੱਚੋਂ ਮੈਂ ਸੁਣਿਆ ਤੁਹਾਡਾ ਇੱਕ ਦੋ ਹੀ ਆਉਂਦੇ ਆ, ਬਾਕੀ ਸਾਰੇ ਤੁਹਾਡੇ ਚਾਚਿਆਂ ਦੇ ਆ।
ਕਿੰਨੇ ਕਿਹਾ?
ਤੁਹਾਡੇ ਚਾਚੇ, ਤੁਹਾਡੇ ਇਹਨਾਂ ਦੇ ਦੇਰ ਹੀ ਲੱਗੇ, ਦੇਰ ਦੇ।
ਕਿੰਨੇ ਕਿਹਾ ਤੈਨੂੰ?
ਤੇ ਜੇ ਮੈਂ ਤੁਹਾਡਾ ਦੇਰ ਤੁਹਾਡੇ ਮੂੰਹ ਤੇ ਲਿਆਤਾ?
ਲੈ ਆਓ।
ਭਰਾਵਾ ਇਹਨਾਂ ਨੂੰ
ਜਰਾ ਹੀ ਨਹੀਂ ਚੜੀ ਲੱਥੀ ਨਹੀਂ ਕਿਸੇ ਗੱਲੋਂ।
ਜਦੋਂ ਅਸੀਂ ਸੱਚੇ ਆ ਨਾ ਤੇ ਫਿਰ ਸਾਨੂੰ ਚੜੀ ਲੱਥੀ ਕਿਉਂ ਹੋਏਗੀ?
ਮੇਰੀ ਗੱਲ ਸੁਣੋ, ਇੱਕ ਝੂਠ ਹੋਰ ਆ ਗਿਆ ਨਾ, ਇਹ ਵੀ ਮੈਂ ਲਿਖਾ ਕੇ ਆਇਆ ਕਿ ਇਹਨਾਂ ਇਹ ਵੀ ਝੂਠ ਬੋਲਿਆ ਥਾਣੇ।
ਕੀ?
ਤੇ ਜਦੋਂ ਪੁਲਿਸ ਆਈ ਨਾ, ਸਾਰਾ ਕੁਝ ਪਤਾ ਕੀਤਾ, ਜਦੋਂ ਤਾੜਿਆ ਉਹਨਾਂ ਜੇਲ੍ਹ ਦੇ ਅੰਦਰ, ਤੁਸੀਂ ਤੋਤੇ ਵਾਂਗੂ ਰਟਣਾ ਹੈ, ਜਿਹੜੀ ਇਹ ਜਾਇਦਾਦ ਦਾ ਤੁਸੀਂ ਕਿਹਾ ਜੇ, ਦੱਸੋ ਬੰਦਿਆਂ ਵਾਂਗੂ ਦੱਸੋ ਕਿੰਨੇ ਕਿੱਲੇ ਤੁਹਾਡੇ?
ਉਹ ਕੀ ਝੂਠ ਬੋਲਿਆ? ਲੈ ਤੇ 10 ਕਿੱਲਿਆਂ ਦੇ ਵਿੱਚੋਂ 5-5 ਕਿੱਲੇ ਦੋ ਭਰਾਵਾਂ ਦੇ ਨਾ। ਤੇ 5 ਕਿੱਲੇ ਹੋਈ ਨਾ ਸਾਡੀ, ਤੂੰ ਇੱਕ ਦੋ ਕਿੱਲੇ ਕਿਵੇਂ ਕਹਤੇ?
ਅੱਛਾ, 5 ਕਿੱਲੇ ਦੋ ਭਰਾਵਾਂ ਦੇ ਨਾਲ ਬਕੇ ਨਾ ਫੇਰ, ਬਕ ਗਏ ਨਾ।
ਏ ਮੇਰੇ ਰੱਬਾ ਵੇ, ਕਿੱਥੇ ਆ ਤੂੰ? ਨੀ ਭੈਣੇ, ਤੈਨੂੰ ਬੋਲਣ ਲੱਗੇ ਡਰ ਨਹੀਂ ਲੱਗਾ ਝੂਠ ਹੈ?
5 ਕਿੱਲੇ ਥੋੜੇ ਹੁੰਦੇ ਭੈਣ ਜੀ?
10 ਕਿੱਲਿਆਂ ਤੋਂ ਸਿੱਧਾ ਹੀ 5 ਕਿੱਲੇ ਤੇ ਆ ਗਏ ਹੋ।
ਅੱਛਾ, ਤੇ ਮੇਰੀ ਗੱਲ ਸੁਣੋ, ਜੇ
ਮੰਨ ਜਾ, ਮੰਨ ਜਾ ਕਿ ਤੂੰ ਧੋਖੇਬਾਜ਼, ਤੇਰਾ ਮੁੰਡਾ ਧੋਖੇਬਾਜ਼, ਕਿਤੇ ਮੇਰੀ ਕੁੜੀ ਦੇ ਸਾਹਮਣੇ ਕਹਿ ਦੋ।
ਇੱਕ ਮਿੰਟ, ਜੇ ਅੱਛਾ, ਈਗੋ ਕਿਹੜੀ ਚੀਜ਼ ਦੀ, ਐਟੀਟਿਊਡ ਕਿਹੜੀ? ਜੇ ਤੁਹਾਡੇ ਕੋਲ 5 ਕਿੱਲੇ ਵੀ ਆਉਂਦੇ ਸੀ ਤੇ 22 ਲੱਖ ਰੁਪਇਆ ਇੱਧਰੋਂ ਕਿਉਂ ਮੰਗਿਆ ਸੀ?
ਪਤਾ ਨਹੀਂ।
ਉਹ ਅਸੀਂ ਹਰਪ੍ਰੀਤ ਨੂੰ ਮਨਾ ਕੀਤਾ ਸੀ ਵੀ ਨਹੀਂ ਲੈਣਾ।
ਉਹ ਤੁਸੀਂ ਉੱਤੋਂ ਉੱਤੋਂ ਮਨਾ ਕੀਤਾ ਸੀ।
ਆਹੋ,
ਸਾਰੀ ਹਰਪ੍ਰੀਤ ਨੇ ਮੇਰੇ ਨਾਲ ਗੱਲ ਕੀਤੀ ਆ, ਉਹਦੇ ਲਾਗੇ ਬਹਿ ਬਹਿ ਕੇ ਜਦੋਂ ਤੁਸੀਂ ਇਹ ਗੱਲਾਂ ਕਰਦੇ ਸੀ ਨਾ, ਤੇ ਉਹ ਕਰਦੀ ਸੀ ਅਰਜਨ ਨੂੰ ਪਿਆਰ, ਜਿਹਦੇ ਕਰਕੇ ਉਹ ਤੁਹਾਡੇ ਨਾਲ ਅੰਨੀ ਹੋਈ ਫਿਰਦੀ ਸੀ। ਉਹਨੇ 22 ਲੱਖ ਦੇ ਦਿੱਤਾ ਤੇ ਕੀ ਕਹਿੰਦੇ ਸੀ? ਮੈਂ ਸੁਣਿਆ ਤੁਸੀਂ ਹੱਥਾਂ ਦੀ ਵੀ ਉਹ ਸੀਨ ਕੀਤਾ, ਆਂਦੇ ਵੀ ਇਹਦੇ ਹੱਥਾਂ ਨਾਲ ਨਹੀਂ, ਹਰਪ੍ਰੀਤ ਨੇ ਆਪਣੇ ਹੱਥਾਂ ਨਾਲ ਫੜਾਤਾ ਤੇ ਸਮਝੋ ਪੈਸਾ ਸਾਡੇ ਕੋਲ ਆਪਣਾ ਹੀ ਆ। ਤੇ ਜੇ ਉਹ 22 ਲੱਖ ਰੁਪਈਆ ਤੁਸੀਂ ਨਹੀਂ ਹੀ ਲੈਣਾ ਚਾਹੁੰਦੇ ਤੇ ਫਿਰ ਵਾਪਸ ਫਿਰ ਹੈਂ
ਹਾਂ ਤੇ ਦੇ ਦਿੰਦੇ ਸਾਨੂੰ ਵਾਪਸ, ਦਿੱਤਾ ਕਿਉਂ ਨਹੀਂ ਸਾਨੂੰ ਵਾਪਸ?
ਮੈਂ ਤਾਂ ਲੈ ਹੀ ਨਹੀਂ ਸੀ ਰਹੀ ਭੈਣ ਜੀ, ਮੇਰੇ ਹੱਥ ਫੜਾਇਆ ਜੇ।
ਤੇ ਦਿਓ ਨਾ ਕਿੱਥੇ ਫਿਰ, ਦਿਓ।
ਵੇਖਿਆ
ਹਰਪ੍ਰੀਤ ਨੂੰ ਪੁੱਛੋ,
ਲੋ
ਓਏ
ਉਹਨੂੰ ਉਹਦੇ ਘਰ ਵਾਲੇ ਨੂੰ ਪੁੱਛੋ, ਮੈਨੂੰ ਕੀ ਪਤਾ,
ਲੋ,
ਆ
ਮੇਰੇ ਹੱਥ 'ਚ ਨਹੀਂ ਹੈਗਾ।
ਹਰਪ੍ਰੀਤ ਦੇ ਘਰ ਵਾਲੇ ਨੂੰ ਪੁੱਛਾਂ ਤੇ ਫੇਰ ਉਹਦੀ ਮੈਂ ਪਹਿਲੀ ਘਰ ਵਾਲੀ ਨੂੰ ਪੁੱਛਾਂ ਵੀ 22 ਲੱਖ ਤੈਨੂੰ ਦਿੱਤਾ।
ਤੁਹਾਡਾ ਮੁੰਡਾ ਨਹੀਂ।
ਤੁਹਾਨੂੰ ਹੁਣ ਮੈਂ ਦੱਸਾਂ, ਜਿਹੜੀ ਉਹਦੀ ਘਰ ਵਾਲੀ ਆ ਨਾ, ਉਹਦਾ ਭਰਾ ਮੇਰਾ ਯਾਰ ਜੇ, ਸੱਜਣ ਆ ਉਹਦਾ ਭਰਾ ਮੇਰਾ। ਹੁਣ ਤੁਸੀਂ ਬੋਲਤੀ ਨਾ ਬੰਦ ਕਰੋ, ਸਾਰੇ ਪ੍ਰੂਫ ਤੁਹਾਡੇ ਸਾਹਮਣੇ ਲਿਆ ਕੇ ਰੱਖ ਦੇਣੇ ਮੈਂ। ਮੇਨ ਮੁੱਦਾ ਇਹ ਆ, ਪੁਲਿਸ ਬੁਲਾਵਾਂਗੇ, ਨਾਲੇ ਅਰਜਨ ਇੱਥੇ ਆਊਗਾ, ਨਾਲੇ ਤੁਸੀਂ ਜਦੋਂ ਜਾਓਗੇ ਜੇਲ੍ਹ ਦੇ ਵਿੱਚ, ਇੱਥੇ ਤੇ ਫਿਰ ਆ ਜਾਲਾ ਜੂਲਾ ਲੱਗ ਜਾਣਾ ਤੇ ਜਿਹੜੇ ਚੁੱਲ੍ਹੇ ਚੁੱਲ੍ਹੇ ਬਣਾਏ ਤੁਸੀਂ ਉਹ ਸ਼ੋਅ ਵਾਸਤੇ, ਉਹਦੇ ਘਾਹ ਹੀ ਉੱਗਣੇ ਫਿਰ ਉਹਨਾਂ ਵਿੱਚ।
ਸਾਰੀ ਉਮਰ ਜਦੋਂ ਕੱਟੀ ਨਾ ਜੇਲ੍ਹਾਂ ਦੇ ਵਿੱਚ।
2 ਤੋਂ 3 ਦਿਨ ਦਾ ਟਾਈਮ ਦੇਣ ਲੱਗੀ ਜੇ। ਇੱਕ ਤੇ ਮੇਰੀ ਹਰਪ੍ਰੀਤ ਨੂੰ ਆਪ ਚੱਲ ਕੇ ਆਓ ਤੇ ਉਹਨੂੰ ਲੈ ਕੇ ਆਓ ਆਪਣੇ ਘਰ।
ਭੈਣ ਜੀ, ਮੈਂ ਗਈ ਸੀ ਚੱਲ ਕੇ ਹੀ ਲੈਣ।
ਉਦੋਂ ਤੁਹਾਡੇ ਇਰਾਦੇ ਨਹੀਂ ਸੀ ਲਿਆਂਦੇ, ਗੱਲਾਂ ਕਰਨ ਦੇ ਸੀ।
ਅੱਛਾ।
ਮੈਂ ਘਰ ਨਹੀਂ ਸੀ।
ਨਾ, ਇੱਕ ਵਾਰੀ ਤੁਸੀਂ ਘਰ ਸੀ ਜਦੋਂ ਤੁਸੀਂ ਮਨਾ ਕਰਤਾ, ਜਦੋਂ ਮੈਂ ਕੱਪੜੇ ਵੀ ਲੈ ਕੇ ਗਈ ਸੀ।
ਉਸ ਟਾਈਮ ਭੈਣ ਜੀ ਵਿਆਹ 'ਚ ਨਹੀਂ ਮੈਂ ਤੋਰਨਾ ਸੀ ਕੁੜੀ ਨੂੰ, ਵਿਆਹ ਨਹੀਂ ਮੈਂ ਤੋਰਨਾ ਸੀ ਕੁੜੀ ਦਾ। ਸੋ ਉੱਚਾ ਨੀਵਾਂ ਕਿਤੇ ਰਾਹ ਲੰਘਣਾ ਔਖਾ ਹੋ ਜਾਂਦਾ ਵੈ। ਤੁਹਾਨੂੰ ਘਰੇ ਇੰਨੀ ਸਮਝ ਨਹੀਂ ਹੈਗੀ, ਮੈਨੂੰ ਸਮਝ ਹੈਗੀ। ਅੱਜ ਕੁੜੀ ਦਾ ਵਿਆਹ ਪੂਰਾ ਹੋ ਗਿਆ ਤੇ ਡੇਢ ਮਹੀਨਾ ਵੀ ਹੋ ਗਿਆ। ਆਪਣੇ ਆਪ ਚੱਲ ਕੇ ਆਓ, ਮੇਰੀ ਕੁੜੀ ਨਾਲ ਸਹੀ ਤਰੀਕੇ ਗੱਲ ਕਰਿਓ, ਸਹੀ ਪੇਸ਼ ਆਇਓ, ਉਹਨੂੰ ਆਪਣੇ ਘਰ ਚ ਲਿਆਓ।
ਤੁਸੀਂ ਵੀ ਆਪਣੀ ਕੁੜੀ ਨੂੰ ਕਿਹੋ ਵੀ ਕੰਟਰੋਲ 'ਚ ਰੱਖੇ ਜ਼ਬਾਨ।
ਨਹੀਂ ਮਾਮੀ। ਮਾਮੀ।
ਅੱਛਾ।
ਹਾਂ।
ਮੇਰੀ ਗੱਲ ਸੁਣੋ।
ਫਿਰ ਮੈਂ ਆਉਂਗੀ ਤੇ ਤੁਸੀਂ ਵੀ ਆਪਣੇ ਹਿਸਾਬ ਨਾਲ ਬੋਲਿਓ।
ਹਰਪ੍ਰੀਤ ਨੂੰ ਹਰਪ੍ਰੀਤ ਨੂੰ ਇੱਥੇ ਤੇ ਨਹੀਂ ਹੋਣ ਦੇਣਾ।
ਸੇਵਕ, ਉਹਨੂੰ ਆਪਣੇ ਘਰ ਆਉਣ ਦਿਓ। ਇਹਨਾਂ ਵਰਗਿਆਂ ਦਾ ਕੀ ਪਤਾ ਕਿੱਧਰ ਦੇ ਕਿੱਧਰ ਪਹੁੰਚਣ। ਮੈਂ ਕਹਿੰਦੀ ਅਰਜਨ ਨੂੰ ਇਹਨਾਂ ਨੂੰ ਵਾਪਸ ਲੈ ਕੇ ਆਉਣ।
ਮੈਂ ਤੁਹਾਨੂੰ ਇਹੀ ਤੇ ਗੱਲ ਕਹਿਣ ਡਿਆ, ਹਰਪ੍ਰੀਤ ਨੂੰ ਇੱਥੇ ਨਹੀਂ ਲੈ ਕੇ ਆਉਣਾ। ਪਾਸਪੋਰਟ ਇਹਨਾਂ ਦਾ ਮੇਰੇ ਕੋਲ ਆ, ਲੈ ਲਿਆ ਮੈਂ ਜਿੱਥੇ ਇਹਨਾਂ ਨੇ ਜਮ੍ਹਾਂ ਕਰਵਾਇਆ ਸੀ। ਪਾਸਪੋਰਟ ਵੀ ਲੈ ਲਿਆ। ਤੇ ਹਾਂ, ਕਿ ਕਹਿੰਦੇ ਤੁਸੀਂ ਹਰਪ੍ਰੀਤ ਦੇ ਕਾਗਜ਼ ਪੱਤਰ ਮੈਂ ਸੁਣਿਆ ਇੱਥੇ ਕਿਤੇ ਰੁਲਦੇ ਫਿਰਨ ਡੇ ਆ, ਜਿਹੜੇ ਮਾਮੀ ਨੇ ਦਿੱਤੇ।